ਫੁੱਲ ਲੋਨ ਕਰਵਾ ਕੇ ਦੇਵਾਂਗੇ, ਆਧਾਰ ਕਾਰਡ ਲੈ ਕੇ ਆਓ ਤੇ ਕਾਰ ਲੈ ਜਾਓ।
ਤੇ ਇਹਦਾ ਦੀਪ ਉਹ ਰੇਟ ਦੇਈਂ ਕਿਤੋਂ ਵੀ ਨਾ ਮਿਲੇ।
ਵੀਰੇ, ਉਹੀ ਰੇਟ ਦੇਊਂਗਾ, ਛੋਟਾ ਰੇਟ ਦੇਊਂਗਾ, ਮੋਟਰਸਾਈਕਲ ਦਾ ਰੇਟ ਦੇਊਂਗਾ। ਖਬਰ ਹੈ ਕਿ 25,000 ਰੁਪਏ ਲੈ ਕੇ ਆਓ ਡਾਊਨ ਪੇਮੈਂਟ ਤੇ ਕਾਰ ਲੈ ਜਾਓ ਬਾਈ ਜੀ।
ਲੈ ਮਿੱਤਰੋ, ਸਿਰਫ ਔਰ ਸਿਰਫ 25,000 ਰੁਪਏ ਚ ਆ।
25 ਹੈਗੇ। ਜੇ ਕੋਈ ਮੇਰਾ ਵੀਰ ਕਿਸ਼ਤਾਂ ਵੀ ਇਹਦੇ ਵੀਰੇ ਲੋਨ ਪੈਂਡਿੰਗ ਹੈਗਾ, ਕੋਈ ਮੇਰਾ ਵੀਰ ਕਿਸ਼ਤਾਂ ਤੇ ਗੱਡੀ ਸਾਂਭਣਾ ਚਾਹੁੰਦਾਗਾ, ਉਹਨੂੰ ਕਿਸ਼ਤਾਂ ਤੇ ਵੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਮਤਲਬ ਚੱਲਦੇ ਲੋਨ ਤੇ ਮਿਲ ਜੂ।
ਸਵਿਫਟ 2010 ਮਾਡਲ ਆ ਵੀਰੇ, ਇਹ ਵੀ ਆਲਟੋ ਤੋਂ ਸਸਤੀ ਕਾਰ ਆ ਗਈ।
ਠੀਕ ਹੈ ਜੀ, ਆਲਟੋ ਤੋਂ ਸਸਤੀ ਕਾਰ।
ਸਸਤੀ ਕਾਰ, ਪੈਟਰੋਲ ਪਲੱਸ CNG, Mansa ਦੀ NOC ਹਾਜ਼ਰ ਆ ਬਾਈ ਜੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਫਿਰ ਪਹੁੰਚੇ ਗਏ ਪੰਜਾਬ ਮੋਟਰ ਮਾਨਸਾ ਤੇ। ਜੇ ਚੰਗੀਆਂ ਕਾਰਾਂ ਖਰੀਦਣੀਆਂ ਚਾਹੁੰਦੇ ਤਾਂ ਸਕਰੀਨ ਤੇ ਨੰਬਰ ਆ। ਬਾਕੀ ਬਾਈ ਦੀਪ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਬਾਈ ਦੀਪ?
ਵਧੀਆ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ। ਕਿਵੇਂ ਦਾ ਰਿਹਾ ਬਾਈ ਰਿਸਪੌਂਸ?
ਰਿਸਪੌਂਸ ਬਾਈ ਬਹੁਤ ਸਾਰਾ ਪਿਆਰ ਮਿਲਿਆ ਵੀਡੀਓ ਨੂੰ, ਇਸ ਤਰ੍ਹਾਂ ਅੱਗੇ ਤੋਂ ਵੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ।
ਠੀਕ ਆ ਬਾਈ। ਠੀਕ ਆ ਬਾਈ।
ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰੇ।
ਠੀਕ ਆ ਬਾਈ। ਜਿਵੇਂ ਕੋਈ ਵੀ ਵੀਰ ਆਉਂਦਾਗਾ ਗੱਡੀ ਖਰੀਦਣ ਉਰੇ ਹਨਾ ਬਾਈ, ਨਿਰਾਸ਼ ਹੋ ਕੇ ਤਾਂ ਨਹੀਂ ਮੁੜਿਆ ਬਾਈ ਕੋਈ?
ਹਾਂਜੀ ਬਾਈ। ਬਾਈ ਜੀ, ਕਿਸੇ ਨੂੰ ਨਿਰਾਸ਼ ਹੋ ਕੇ ਮੋੜਨ ਨਹੀਂ ਦਿੱਤਾ ਜਾਂਦਾਗਾ।
ਠੀਕ ਹੈ ਜੀ।
ਹਰ ਕਾਰ ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਗਾਰੰਟੀ ਵਾਲੀ ਕਾਰਾਂ, ਨਾਨ ਐਕਸੀਡੈਂਟਲ ਕਾਰ ਆਪਾਂ ਵੀਰੇ ਸੇਲ ਕਰ ਦਿਆਂਗੇ।
ਠੀਕ ਆ ਬਾਈ ਜੀ।
ਕਿਸੇ ਨੂੰ ਵੀ ਅੱਜ ਤੱਕ ਨਿਰਾਸ਼ ਨਹੀਂ ਹੋਣ ਦਿੱਤਾਗਾ।
ਠੀਕ ਆ ਬਾਈ ਜੀ।
ਹਾਂਜੀ, ਅਵੇਲੇਬਲ ਤਾਂ ਆਪਣੇ ਕੋਲੇ 20 ਤੋਂ 25 ਕਾਰ ਤਾਂ ਹਮੇਸ਼ਾ ਅਵੇਲੇਬਲ ਹੀ ਰਹਿੰਦੀਆਂ ਬਾਈ।
ਕਿੰਨੀਆਂ ਕੁ ਕਾਰਾਂ ਅਵੇਲੇਬਲ ਨੇ ਬਾਈ ਜੀ ਅੱਜ? ਠੀਕ ਆ, ਮਤਲਬ ਸਟਾਕ ਫੁੱਲ ਹੈਗਾ।
ਹਾਂਜੀ, ਸਟਾਕ ਫੁੱਲ ਰਹਿੰਦਾ ਬਾਈ ਜੀ।
ਠੀਕ ਆ ਬਾਈ ਜੀ। ਅੱਜ ਫਿਰ ਬਾਈ ਜੀ ਤੁਹਾਨੂੰ ਦਿੱਲੀ ਤੋਂ ਸਸਤੀਆਂ ਕਾਰਾਂ ਦਿਖਾਵਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਕਰਦੇ ਆ ਵੀਡੀਓ ਸਟਾਰਟ ਆਪਾਂ ਆਲਟੋ ਤੋਂ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ ਗਈ?
ਇਹ ਆਲਟੋ K10 ਆ ਵੀਰੇ, ਸਭ ਤੋਂ ਡਿਮਾਂਡਿੰਗ ਵਾਲੀ ਕਾਰ ਆ ਗਈ।
ਹਾਂਜੀ ਬਾਈ ਜੀ। ਠੀਕ ਆ ਬਾਈ ਜੀ।
2010 ਮਾਡਲ ਆ, VXI, ਸਾਰੀ ਓਰੀਜਨਲ ਕਾਰ ਆ, ਦਿਲਾਂ ਤੇ ਰਾਜ ਕਰਨ ਵਾਲੀ ਕਾਰ ਆ ਗਈ।
ਦਿਲਾਂ ਤੇ ਰਾਜ ਕਰਨ ਵਾਲੀ ਕਹਿ ਲਈ ਨਾ ਬਾਈ ਜੀ, ਸਸਤੇ ਭਾਅ ਚ ਵੀ। ਠੀਕ ਆ ਬਾਈ ਜੀ।
ਨਾਲ ਦੇ ਟਾਇਰ ਆ ਕਾਰ ਦੇ, 29,000 ਚੱਲੀ ਹੋਈ ਹੈ ਕਾਰ ਵੀਰੇ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਕਾਰ ਦੀ ਵੀਰੇ ਕੰਡੀਸ਼ਨ ਚੈੱਕ ਕਰਾ ਲਓ, ਨਵੇਂ ਸੀਟ ਕਵਰ ਆ ਗਏ, ਸਾਰੀ ਜੈਨੂਇਨ ਗੱਡੀ ਹੈਗੀ, ਕਿਤੋਂ ਪੇਂਟ ਨਹੀਂ ਹੈਗੀ, ਕੋਈ ਤੋਂ ਕਲਮ ਵੀ ਪੇਂਟ ਹੋਵੇ ਉਸ ਚੀਜ਼ ਦੀ ਆਪਣੀ ਗਾਰੰਟੀ ਹੈ।
ਠੀਕ ਆ ਬਾਈ। ਸ਼ੀਸ਼ੇ ਬਾਈ, ਸ਼ੀਸ਼ੇ ਨਾਲ ਦੇ ਬਾਈ ਸਾਰੇ।
ਸਾਰੇ ਸ਼ੀਸ਼ੇ ਨਾਲ ਦੇ ਆ ਬਾਈ ਜੀ।
ਠੀਕ ਆ ਬਾਈ ਜੀ।
29,000 ਵਿਦ ਰਿਕਾਰਡ ਦੇ ਨਾਲ ਚੱਲੀ ਹੋਈ ਹੈਗੀ, ਸਰਵਿਸ ਬੁੱਕ ਨਾਲ ਦੇਵਾਂਗੇ।
ਠੀਕ ਆ ਜੀ। ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਡਿਮਾਂਡ ਨਹੀਂ ਵੀਰੇ, ਆਪਣਾ ਲਾਸਟ ਪ੍ਰਾਈਜ਼ ਹੀ ਹੁੰਦਾਗਾ। ਛੋਟੇ ਬਜਟ ਦੀ ਕਾਰ ਆ ਗਈ, 1,38,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ,
ਲੈ ਮਿੱਤਰੋ, ਸਿਰਫ ਔਰ ਸਿਰਫ 1,38,000 ਰੁਪਏ ਦੀ ਚੰਗੀ ਕਾਰ ਆ ਗਈ ਮਿੱਤਰੋ, ਸ਼ੀਸ਼ੇ ਵੀ ਨਾਲ ਦੇਣਗੇ ਤੇ ਬਾਕੀ ਲੋਨ ਵਗੈਰਾ ਹੋ ਜੂ ਬਈ ਇਹਤੇ?
38,000 ਰੁਪਏ ਦੀ। ਲੋਨ ਨਹੀਂ ਹੋਣਾ ਹੈਗਾ, ਪਹਿਲਾਂ ਦੱਸ ਦਿੰਦਾ ਵੀਰੇ, ਲੋਨ ਨਹੀਂ ਹੋਣਾ ਹੈਗਾ, ਕੈਸ਼ ਦਾ ਰੇਟ ਦਿੰਦਾ, ਆਫਰ ਰੇਟ ਦਿੰਦਾ ਬਾਈ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ,
ਤੇ ਅਗਲੇ ਬਾਈ ਜੀ ਸਵਿਫਟ ਆ ਗਈ, ਇਹ ਕਿੰਨੇ ਮਾਡਲ ਆ ਬਾਈ ਜੀ?
ਸਵਿਫਟ 2010 ਮਾਡਲ ਆ ਵੀਰੇ, ਇਹ ਵੀ ਆਲਟੋ ਤੋਂ ਸਸਤੀ ਕਾਰ ਆ ਗਈ।
ਠੀਕ ਹੈ ਜੀ। ਆਲਟੋ ਤੋਂ ਸਸਤੀ ਕਾਰ।
ਸਸਤੀ ਕਾਰ, ਪੈਟਰੋਲ ਪਲੱਸ CNG, Mansa ਦੀ NOC ਹਾਜ਼ਰ ਆ ਬਾਈ ਜੀ।
ਠੀਕ ਆ ਬਾਈ।
ਇਹ ਤੇ ਵੀ ਲੋਨ ਨਹੀਂ ਹੋਣਾ ਹੈਗਾ, ਇਹ ਵੀ ਆਫਰ ਰੇਟ ਵਾਲੀ ਕਾਰ ਆ ਗਈ। ਕਾਰ ਦੀ ਵੀਰੇ ਕੰਡੀਸ਼ਨ ਚੈੱਕ ਕਰਾ ਦਿਓ, ਨਾਨ ਐਕਸੀਡੈਂਟਲ ਫਸਟ ਓਨਰ ਦੀ ਕਾਰ ਆ ਗਈ।
ਠੀਕ ਆ ਬਾਈ। ਠੀਕ ਆ ਬਾਈ ਜੀ। ਚੰਗੀ ਕਾਰ ਆ ਕੁੱਲ ਮਿਲਾ ਕੇ ਕਹਿ ਲਈਏ ਨਾ ਬਾਈ।
ਦੁਬਾਰਾ ਦੱਸ ਦਿੰਦਾ, ਪੈਟਰੋਲ ਪਲੱਸ CNG ਦੀ ਕਾਰ ਆ ਗਈ, 2010 ਮਾਡਲ ਆ।
ਪੈਟਰੋਲ ਪਲੱਸ CNG। ਲੈ ਮਿੱਤਰੋ, ਚੱਕੋ ਹੁਣ ਤੋਹਫੇ ਦੇ ਰੇਟ 'ਚ।
ਤੋਹਫੇ ਦੇ ਰੇਟ 'ਚ ਆਲਟੋ ਨਾਲੋਂ ਵੀ ਸਸਤੀ ਕਾਰ ਆ ਗਈ। ਛੋਟਾ ਰੇਟ ਦੇਊਂਗਾ, 1,08,000 ਰੁਪਏ ਦੀ ਕਾਰ ਲੈ ਜਾਓ ਮਾਨਸਾ ਦੀ NOC ਦੇ ਨਾਲ।
ਸਿਰਫ ਸਿਰਫ
8000, 1,08,000 ਰੁਪਏ ਦੀ।
ਲੈ ਮਿੱਤਰੋ, ਸਿਰਫ 1,08,000 ਰੁਪਏ ਚ ਸਵਿਫਟ ਕਾਰ।
ਲੋਨ ਨਹੀਂ ਹੋਣਾ ਹੈਗਾ ਬਾਈ ਜੀ, ਦੁਬਾਰਾ ਦੱਸ ਦਿੰਦਾ। ਪੈਟਰੋਲ ਪਲੱਸ CNG ਦੀ ਕਾਰ ਆ ਬਾਈ ਜੀ।
ਲੈ ਮਿੱਤਰੋ, ਨਾਲੇ ਪੈਟਰੋਲ ਆ, ਮਤਲਬ ਜੇ CNG ਕਢਾਉਣੀ ਹੋਵੇ ਫਿਰ ਤਾਂ ਲੱਖ ਤੋਂ ਥੱਲੇ ਰਹਿ ਗਏ ਨਾ ਬਾਈ।
ਲੱਖ ਤੋਂ 98,000 ਰੁਪਏ ਦੀ ਕਾਰ ਹੈਗੀ ਵੀਰੇ, 10,000 ਰੁਪਏ ਦੀ CNG ਵੀ ਕੱਟ ਲਾਂਗੇ।
ਠੀਕ ਆ ਬਾਈ ਜੀ। ਤੇ ਅਗਲੀ ਬਾਈ ਜੀ ਇਹ ਆ ਗਈ।
ਇਹ ਹੈਗੀ ਸਿਆਜ ਬਾਈ ਜੀ।
ਸਿਆਜ।
2017 ਮਾਡਲ ਹੈਗੀ, ZDI plus ਹੈਗੀ।
ਠੀਕ ਆ ਬਾਈ ਜੀ।
ਇਹ ਵੀ ਵੀਰੇ ਤਿਆਰ ਕੀਤੀ ਹੋਈ ਕਾਰ ਨਹੀਂ ਹੈਗੀ ਕਿ ਛੋਟੇ ਬਜਟ ਦੀ ਕਾਰ ਹੈਗੀ।
ਠੀਕ ਹੈ। ਲਿਆਉਣੇ ਕਿੱਥੋਂ ਬਾਈ ਇੰਨੀਆਂ ਸਸਤੀਆਂ ਕਾਰਾਂ?
ਬਾਈ ਜੀ, ਆਪਾਂ ਜਮਾ ਰੇਟ ਦਾ ਜਮਾ ਤਾਕੀ ਪਾ ਰੱਖੀ ਹੈਗੀ।
ਠੀਕ ਆ ਬਾਈ। ਮਤਲਬ ਆ ਕਹਿ ਲਈਏ ਘਰ ਘਰ ਕਾਰ ਕਰ ਦੇਣੀ ਹੈਗੀ।
ਦਿੱਲੀ ਨਾਲੋਂ ਵੀ ਸਸਤੀਆਂ ਕਾਰਾਂ। ਕਰ ਕਰ ਕਾਰ ਕਰ ਦੇਣੀ ਹੈ ਵੀਰੇ।
ਠੀਕ ਆ ਬਾਈ ਜੀ।
ਨਵੇਂ ਸੀਟ ਕਵਰ ਨੇ ਕਾਰ ਵੀਰੇ, ਟੌਪ ਵੇਰੀਐਂਟ ਆ, ਪੁਸ਼ ਬਟਨ ਵਾਲੀ ਆ।
ਠੀਕ ਹੈ। ਲੈ ਮਿੱਤਰੋ, ਪੁਸ਼ ਬਟਨ ਸਟਾਰਟ ਆ ਗਈ, ਲਗਜ਼ਰੀ ਫੀਲਿੰਗ ਆ ਗਈ ਸਿੱਧਾ ਕਹਿ ਲਈਏ ਨਾ ਬਾਈ।
ਲਗਜ਼ਰੀ ਫੀਲਿੰਗ ਹੈ ਵੀਰੇ, ਛੋਟੇ ਬਜਟ ਦੀ ਕਾਰ ਹੈ ਇਹ।
ਠੀਕ ਹੈ ਜੀ। ਠੀਕ ਆ ਜੀ। ਸ਼ੀਸ਼ੇ ਬਾਈ?
ਸ਼ੀਸ਼ੇ ਵੀਰੇ ਫਰੰਟ ਚੇਂਜ ਹੁੰਦਾ ਕਿਉਂਕਿ ਡਲੀ ਵਗੈਰਾ ਵੱਜ ਜਾਂਦੀ ਆ।
ਠੀਕ ਆ ਬਾਈ ਜੀ।
ਝੂਠ ਬੋਲ ਕੇ ਆਪਾਂ ਕੰਮ ਨਹੀਂ ਕਰਨਾ ਹੈਗਾ।
ਐਕਸੀਡੈਂਟ ਨਹੀਂ ਹੈਗਾ, ਸਿੱਧੀ ਗੱਲ ਕਰੇ।
ਐਕਸੀਡੈਂਟਲ ਦੀ ਵੀਰੇ ਗਾਰੰਟੀ ਹੈਗੀ।
ਠੀਕ ਹੈ ਬਾਈ ਜੀ।
ਸਿਰਫ 80 85,000 ਚੱਲੀ ਹੋਈ ਹੈਗੀ, ਲੋਨ ਹੋ ਜੂ ਇਹ ਤੇ।
ਤੇ ਮਾਡਲ ਹੈ?
16 ਵੀਰੇ, ZDI।
ਤੇ ਰੇਟ ਰਹੂਗਾ ਬਾਈ ਜੀ?
ਰੇਟ ਵੀਰੇ ਛੋਟਾ ਦੇਊਂਗਾ, 3,90,000 ਰੁਪਏ ਦੀ ਕਾਰ ਲੈ ਜਾਓ।
ਸਿਰਫ ਔਰ ਸਿਰਫ 3,90,000 ਰੁਪਏ ਦੀ ਸਿਆਜ ਕਾਰ।
3,90,000। ਸਿਆਜ ਕਾਰ ਵੀਰੇ। ਜੇ ਤੁਹਾਡੀ ਕੋਈ ਪ੍ਰੋਫਾਈਲ ਵਧੀਆ,
ਠੀਕ ਹੈ। ਨਾਲੇ ਵੱਡੀਆਂ ਚਾਹੁੰਦੀਆਂ, ਨਾਲੇ ਛੋਟੀਆਂ ਚਾਹੁੰਦੀਆਂ ਨਾ ਬਾਈ।
ਜੇ ਤੁਹਾਡੀ ਕੋਈ ਪ੍ਰੋਫਾਈਲ ਵਧੀਆ ਹੈਗੀ, ਪ੍ਰੋਫਾਈਲ 3.5 ਤੋਂ 3.60 ਤੱਕ ਵੀ ਲੋਨ ਕਰਵਾ ਕੇ ਦੇਵਾਂਗੇ ਵੀਰੇ।
ਠੀਕ ਆ, ਮਤਲਬ ਠੀਕ ਹੈ ਜੀ, ਮਤਲਬ ਤੁਹਾਡੀ ਪ੍ਰੋਫਾਈਲ ਚੰਗੀ ਆ ਤਾਂ ਮਿੱਤਰੋ ਲੋਨ ਵੀ ਫੁੱਲ ਦਾ ਫੁੱਲ ਲੋਨ ਹੋ ਜੂਗਾ ਨਾ ਬਾਈ ਜੀ।
ਤੁਹਾਡੀ ਪ੍ਰੋਫਾਈਲ ਦੇ ਉੱਪਰ ਡਿਪੈਂਡ ਕਰਦਾਗਾ। ਫੁੱਲ ਲੋਨ ਕਰਵਾ ਕੇ ਦੇਵਾਂਗੇ ਬਾਈ ਜੀ।
ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਆ ਗਈ ਵੀਰੇ ਅਟੋਸ ਲੀਵਾ GD variant ਦੇ ਵਿੱਚ, ਡਬਲ ਏਅਰ ਬੈਗ ਦੇ ਵਿੱਚ, ਬੈਕ ਸਕਰੀਨ, ਬੈਕ ਕੈਮਰਾ, ਨਵੇਂ ਟਾਇਰ ਵੀਰੇ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ।
ਠੀਕ ਆ ਜੀ। ਠੀਕ ਹੈ ਜੀ।
ਵੱਡੀ ਗੱਲ, ਬਠਿੰਡਾ ਨੰਬਰ ਆ ਵੀਰੇ ਕਾਰ।
ਲੈ ਮਿੱਤਰੋ, ਬਠਿੰਡਾ ਦਾ ਲੋਕਲ ਨੰਬਰ ਆ, ਬਾਕੀ ਤੁਹਾਨੂੰ ਵਿੱਚੋਂ ਦਿਖਾਉਣੇ ਹੈਗੇ। ਭੜਕੀਲੇ ਸੀਟ ਕਵਰ ਕਹਿ ਲਈਏ ਨਾ ਬਾਈ ਜੀ।
ਭੜਕੀਲੇ ਸੀਟ ਕਵਰ ਹੈਗੇ, 25,000 ਰੁਪਏ ਲੈ ਕੇ ਆਓ ਡਾਊਨ ਪੇਮੈਂਟ ਤੇ ਕਾਰ ਲੈ ਜਾਓ ਬਾਈ ਜੀ।
ਲੈ ਮਿੱਤਰੋ, ਸਿਰਫ ਔਰ ਸਿਰਫ 25,000 ਰੁਪਏ ਚ ਆਹ ਕਾਰ ਮਿਲ ਜੂ ਨਾ ਮਿੱਤਰੋ।
25,000 ਰੁਪਿਆ। ਨਵੀਂ ਕਾਰ ਆ ਵੀਰੇ, ਚੌਂਕੜਾ ਟਾਇਰਾਂ ਦਾ ਨਵਾਂ ਲੱਗਿਆ ਹੋਇਆ ਹੈ, ਦੁਬਾਰੇ ਦੱਸ ਦਿੰਦਾ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਵੀਰੇ, ਕਾਰ ਜਮਾ ਨਵੀਂ ਹੈ।
ਲੈ ਲੂਏ ਵੀ ਲੱਗੇ ਹੋਏ ਨੇ ਨਾ ਮਿੱਤਰੋ। ਠੀਕ ਹੈ ਜੀ।
ਐਕਸੀਡੈਂਟਲ ਦੀ ਆਪਣੀ ਗਾਰੰਟੀ ਹੋਗੀ, ਬਠਿੰਡਾ ਨੰਬਰ ਆ, ਵੱਡੀ ਗੱਲ।
6 ਮਹੀਨੇ ਝੱਕਣ ਦੀ ਜ਼ਰੂਰਤ ਨਹੀਂ।
ਲੋੜ ਨਹੀਂ ਹੈਗੀ ਬਾਈ ਜੀ।
ਠੀਕ ਆ ਬਾਈ ਜੀ।
3,40,000 ਰੁਪਏ ਦੀ ਕਾਰ ਲੈ ਜਾਵਾਂਗੇ, 3 ਤੋਂ 3.25 ਦਾ ਲੋਨ ਵੀ ਕਰਵਾ ਕੇ ਦੇਵਾਂਗੇ ਬਾਈ ਜੀ।
ਲੋਨ ਵੀ ਹੋ ਜਾਊਗਾ। ਲੈ ਮਿੱਤਰੋ, ਜੇ ਤੁਹਾਡਾ ਸਿਬਲ ਸਹੀ ਹੈਗਾ, ਤਕਰੀਬਨ ਸਿਬਲ ਤੇ ਡਿਪੈਂਡ ਆ ਬਈ, ਤੇ ਕਰਿਓ ਜੇ ਸਿਬਲ ਸਹੀ ਹੈਗਾ ਤਾਂ ਥੋੜੇ ਪੈਸਿਆਂ ਦੀ ਕਾਰ ਮਿਲ ਜੂਗੀ।
ਥੋੜੇ ਪੈਸਿਆਂ ਦੇ ਵਿੱਚ, 3 ਤੋਂ 3.25 ਦੇ ਵਿੱਚ ਆਪਾਂ ਵੀਰੇ ਲੋਨ ਵੀ ਕਰਵਾ ਕੇ ਦੇ ਦਾਂਗੇ। 20 ਤੋਂ 25,000 ਰੁਪਏ ਲੈ ਕੇ ਡਾਊਨ ਪੇਮੈਂਟ ਕਾਰ ਲੈ ਜਾਓ ਬਾਈ ਜੀ।
ਠੀਕ ਆ ਬਾਈ ਜੀ। ਤੇ ਅਗਲੀ ਫਿਰ ਆ ਗਈ ਮਿੱਤਰੋ ਆਲਟੋ, ਤੇ ਇਹ ਮਾਡਲ ਆ ਬਾਈ ਜੀ।
6 ਮਾਡਲ ਆ ਬਾਈ ਜੀ, 26 ਤੱਕ ਪਾਸਿੰਗ ਆ।
ਠੀਕ ਆ ਬਾਈ, ਇਹਦਾ ਦੀਪ ਉਹ ਰੇਟ ਦੇਈਂ ਕਿਤੋਂ ਵੀ ਨਾ ਮਿਲੇ।
ਵੀਰੇ, ਉਹੀ ਰੇਟ ਦਊਂਗਾ, ਛੋਟਾ ਰੇਟ ਦਊਂਗਾ, ਮੋਟਰਸਾਈਕਲ ਦਾ ਰੇਟ ਦਊਂਗਾ।
ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਰੇਟ ਦਊਂਗਾ ਬਾਈ ਜੀ।
ਠੀਕ ਹੈ ਜੀ।
ਬਿਲਕੁਲ ਸਸਤਾ ਰੇਟ ਦਊਂਗਾ। ਸਿਰਫ 68,000 ਰੁਪਏ ਦੀ ਕਾਰ ਲੈ ਜਾਓ।
ਸਿਰਫ ਔਰ ਸਿਰਫ ਲੈ ਮਿੱਤਰੋ, ਸਿਰਫ 68,000 ਰੁਪਏ ਦੀ ਆਲਟੋ ਕਾਰ, ਚੰਗੇ ਕਾਰ ਹੈਗੀ ਮਿੱਤਰੋ।
26 ਤੱਕ ਪਾਸਿੰਗ ਆਲਟੋ, ਉਹ ਵੀ LXI ਬਾਈ ਜੀ।
ਜੇ ਕੰਡੀਸ਼ਨ ਦੀ ਗੱਲਬਾਤ ਕਰੀਏ ਬਾਈ ਜੀ, ਓਕੇ ਰਿਪੋਰਟ ਆ। ਇੰਜਨ ਗੇਅਰ ਦੀ ਬਾਈ ਨੇ ਪਹਿਲੀ ਗੱਲ ਮੁਕਾਤੀ।
ਇੰਜਨ ਗੇਅਰ ਦੀ ਵੀਰੇ, ਆਪਣੇ ਕੋਲੇ ਇੰਜਨ ਗੇਅਰ ਦੀ ਕੋਈ ਵੀ ਹਲਕੀ ਕਾਰ ਨਹੀਂ ਮਿਲਣੀ ਹੈਗੀ।
ਠੀਕ ਹੈ ਜੀ, ਮਤਲਬ ਫੁੱਲ ਗਾਰੰਟੀ ਵਾਲੀ ਕਾਰ ਮਿਲਣਗੀਆਂ।
ਫੁੱਲ ਗਾਰੰਟੀ ਵਾਲੀ ਕਾਰ ਮਿਲਣਗੀ ਬਾਈ ਜੀ।
ਠੀਕ ਹੈ ਜੀ।
ਅੱਗੇ ਆ ਗਈ ਸਵਿਫਟ ਡਿਜ਼ਾਇਰ 2017 ਮਾਡਲ।
ਲੈ ਮਿੱਤਰੋ, 2017 ਮਾਡਲ ਤੇ ਠੀਕ ਹੈ ਜੀ।
ਫਸਟ ਓਨਰ ਦੀ ਕਾਰ ਆ ਬਾਈ ਜੀ। 20% ਪੇਂਟ ਮੰਨ ਕੇ ਚੱਲੋ, ਨਾਨ ਐਕਸੀਡੈਂਟਲ ਆ, ਨਵੇਂ ਟਾਇਰ ਆ, ਨਵੀਂ ਕਾਰ ਆ ਬਾਈ ਜੀ, ਚੱਲ ਚਲਾਵੇ ਦੀ।
ਠੀਕ ਹੈ ਜੀ। ਮਤਲਬ ਪਹਿਲਾਂ ਦੱਸ ਦਈਏ ਨਾ ਬਈ, ਜਿਹੜੀ ਚੀਜ਼ ਹੋਊਗੀ ਦੱਸ ਕੇ ਦੇਵਾਂਗੇ।
ਦੱਸ ਕੇ ਦਿੱਤੀ ਉਹ ਵੀਰੇ, ਸਾਰੀ ਓਰੀਜਨਲ ਨਹੀਂ ਕਹਿੰਦੇ ਹੈਗੇ, 20% ਪੇਂਟ ਆ ਗਈ।
ਠੀਕ ਹੈ ਬਾਈ। ਠੀਕ ਹੈ ਜੀ। ਮਤਲਬ ਅੱਜ ਕੱਲ ਦਾ ਪਤਾ ਲੱਗ ਹੀ ਜਾਂਦਾ ਨਾ ਬਈ ਪੇਂਟ ਹੈਗਾ ਕਿੰਨਾ।
ਬਾਈ ਜੀ, ਪਤਾ ਲੱਗ ਜਾਂਦਾ, ਆ ਕੇ ਤੁਹਾਨੂੰ ਵਾਪਸ ਨਾ ਮੁੜਨਾ ਪਵੇ।
ਠੀਕ ਹੈ ਜੀ, ਨਿਰਾਸ਼ ਨਾ ਹੋਣਾ ਪਵੇ, ਸਿੱਧੀ ਗੱਲ ਹੈ ਨਾ ਬਾਈ।
ਡਿਟੇਲ ਨਿਰਾਸ਼ ਨਹੀਂ ਹੋਣ ਦਿੰਦੇ ਕਿਸੇ ਵੀ ਕਸਟਮਰ ਨੂੰ।
ਠੀਕ ਹੈ ਜੀ।
ਬਹੁਤ ਹੀ ਚੰਗੀ ਕਾਰ ਆ ਬਾਈ ਜੀ, VDI ਹੈ, 17 model, UP number, first owner ਦੀ ਕਾਰ ਆ।
ਠੀਕ ਹੈ ਜੀ।
ਜਿੱਥੋਂ ਦੀ NOC ਕਹੋਗੇ, NOC ਕਟਵਾ ਕੇ ਦੇਵਾਂਗੇ।
ਠੀਕ ਹੈ ਜੀ।
ਸਿਰਫ ਤੁਸੀਂ ਨੰਬਰ ਲਵਾਉਣਾ, ਜਿਹੜੇ ਰੇਟ ਦੀ ਕਾਰ ਆ ਉਸ ਰੇਟ ਦਾ ਆਪਾਂ ਲੋਨ ਵੀ ਕਰਵਾ, 4,10,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਸਿਰਫ ਔਰ ਸਿਰਫ 4,10,000 ਰੁਪਏ ਦੀ NOC ਬਾਈ ਕਟਵਾ ਕੇ ਦੇਣਗੇ।
NOC ਦੇ ਨਾਲ।
ਮਾਡਲ 16?
16 ਮਾਸ ਨਹੀਂ, 17 ਮਾਡਲ ਆ ਬਾਈ ਜੀ, 17 ਮਾਡਲ, ਨਵੇਂ ਟਾਇਰਾਂ ਦੇ ਵਿੱਚ।
17, 16 ਵੀ ਨਹੀਂ, 17। ਠੀਕ ਹੈ ਜੀ, ਨਵੇਂ ਟਾਇਰਾਂ ਦੇ ਵਿੱਚ, ਇੰਟੀਰੀਅਰ ਦੀ ਮਿੱਤਰੋ।
ਸਿਰਫ ਨੰਬਰ ਦਾ ਖਰਚ ਕਰਨਾ ਵੀਰੇ, 25 ਤੋਂ 30,000 ਰੁਪਏ, ਕਾਰ ਲੈ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਫੁੱਲ ਲੋਨ ਹੋ ਜਾਣਾ ਵੀਰੇ ਕਾਰ ਤੇ।
ਠੀਕ ਹੈ ਜੀ।
ਕੋਈ ਉਹ ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ। ਨਵੀਂ ਕਾਰ ਆ।
ਤੇ ਆਉਣਾ ਕਿੱਥੇ ਆ ਬਾਈ?
ਪੰਜਾਬ ਮੋਟਰ ਮਾਨਸਾ ਦੇ ਉੱਤੇ ਬਾਈ ਜੀ।
ਠੀਕ ਆ ਬਾਈ ਜੀ। ਤੇ ਅਗਲੀ ਫਿਰ ਆ ਗਈ ਮਿੱਤਰੋ ਆਲਟੋ, ਇਹ ਮਾਡਲ ਆ ਬਾਈ ਜੀ?
8 ਮਾਡਲ ਆ ਬਾਈ ਜੀ।
ਠੀਕ ਹੈ ਜੀ।
ਪੈਟਰੋਲ ਪਲੱਸ CNG ਦੀ ਕਾਰ ਆ, ਨਵੇਂ ਟਾਇਰ ਆ, ਸਾਰੀ ਓਰੀਜਨਲ ਗੱਡੀ ਆ।
ਠੀਕ ਹੈ ਜੀ, ਚੰਗੇ ਟਾਇਰ ਪਏ ਨੇ ਮਿੱਤਰੋ ਵਿੱਚੋਂ ਵੀ ਦਿਖਾ।
ਨਵੇਂ ਸੀਟ ਕਵਰ ਨੇ ਬਾਈ ਜੀ। ਕਾਰ ਦੀ ਵੀਰੇ ਕੰਡੀਸ਼ਨ ਚੈੱਕ ਕਰਾ ਦਿਓ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਆ ਗਈ।
ਠੀਕ ਹੈ ਜੀ। ਚਾਲ ਚਲਾਵੇ ਦੀ ਚੰਗੀ ਆ ਫੁੱਲ।
ਬਾਈ ਜੀ, ਇੱਕ ਨੰਬਰ ਕਾਰ ਆ ਗਈ, ਮੈਂ ਖੁਦ ਪਰਸਨਲੀ ਯੂਜ਼ ਕੀਤੀ ਆ।
ਠੀਕ ਆ ਬਾਈ। ਠੀਕ ਹੈ ਜੀ।
8 ਮਾਡਲ, 28 ਤੱਕ ਪਾਸਿੰਗ ਬਾਈ ਜੀ।
ਠੀਕ ਹੈ ਜੀ।
28 ਤੱਕ ਪਾਸਿੰਗ, 8 ਮਾਡਲ, ਸਾਰੀ ਜੈਨੂਅਨ, ਪੈਟਰੋਲ ਪਲੱਸ CNG ਦੀ ਕਾਰ, ਛੋਟੇ ਰੇਟ ਦੀ ਕਾਰ ਇਹ ਵੀ।
ਤੇ ਪ੍ਰਾਈਜ਼ ਪ੍ਰਾਈਜ਼ ਰਹੂਗਾ?
ਮਾਨਸਾ ਨੰਬਰ ਦੀ ਕਾਰ ਲੈ ਜਾਓ ਬਾਈ ਜੀ ਸਿਰਫ 95,000 ਰੁਪਏ ਦੀ, ਉਹ ਵੀ ਪੰਜਾਬ ਮੋਟਰ ਦੇ ਉੱਤੇ।
ਸਿਰਫ ਲੈ ਮਿੱਤਰੋ, ਸਿਰਫ 95,000 ਰੁਪਏ ਦੀ, ਫਰੰਟ ਸ਼ੀਸ਼ਾ ਵੀ ਨਾਲ ਦਾਗਾ।
95,000 ਰੁਪਏ ਦੀ, ਸਾਰੀ ਓਰੀਜਨਲ ਬਾਈ ਜੀ।
ਠੀਕ ਆ ਬਾਈ ਜੀ। ਤੇ ਅੱਗੇ ਫਿਰ ਆ ਗਈ, ਅੱਜ ਆਲਟੋਆਂ ਦਾ ਢੇਰ ਲਾ ਰੱਖਿਆ ਨਾ ਬਾਈ।
ਬਾਈ ਜੀ, ਢੇਰ ਲਾ ਰੱਖਿਆ, ਸਟਾਕ ਆਪਣੇ ਕੋਲੇ ਫੁੱਲ ਰਹਿੰਦਾਗਾ।
ਠੀਕ ਆ ਜੀ।
ਇਹ ਵੀ 14 ਮਾਡਲ ਆ ਗਈ, VXI ਹੈਗੀ।
ਠੀਕ ਆ ਜੀ।
PB number ਦੀ ਕਾਰ ਆ, ਨਵੇਂ ਟਾਇਰ ਨੇ ਬਾਈ ਜੀ। ਇਹ ਵੀ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਆ ਬਾਈ ਜੀ।
ਠੀਕ ਆ ਜੀ। ਠੀਕ ਆ ਬਾਈ। ਲੈ ਮਿੱਤਰੋ, ਬਾਕੀ ਜਿਹੜਾ
ਕਾਰ ਦੀ ਵੀਰੇ ਨਵੇਂ ਸੀਟ ਕਵਰ ਨੇ, LCD, back camera system ਸਾਰਾ ਲਵਾ ਕੇ ਦੇਵਾਂਗੇ ਬਾਈ ਜੀ।
ਠੀਕ ਹੈ ਜੀ। ਬਾਕੀ ਠੀਕ
ਨਵੇਂ ਟਾਇਰ ਨੇ, ਨਾਨ ਐਕਸੀਡੈਂਟਲ, ਸੈਕਿੰਡ ਓਨਰ ਦੀ ਕਾਰ ਆ, ਛੋਟੇ ਰੇਟ ਦੀ ਕਾਰ ਹੈ ਵੀ।
ਠੀਕ ਹੈ ਜੀ।
ਮਾਤਰ 2 ਲੱਖ ਰੁਪਏ ਦੀ ਕਾਰ ਲੈ ਜਾਓ ਬਾਈ ਜੀ।
2 ਲੱਖ ਰੁਪਏ ਦੀ ਸਿਰਫ ਮਤਲਬ ਜਿਹੜੇ ਕਹਿ ਲਈਏ ਇੱਕ ਵਾਈਟ ਕਲਰ ਚ ਆ ਗਈ ਹੈ ਨਾ ਬਾਈ ਜੀ?
ਹਾਂਜੀ ਬਾਈ।
ਠੀਕ ਆ ਬਾਈ ਜੀ, ਚੈੱਕ ਕਰ ਸਕਦੇ ਹੋ ਕਿ PB 30 Muktsar ਦਾ ਨੰਬਰ ਆ ਨਾ ਬਾਈ ਜੀ?
ਮੁਕਤਸਰ ਦਾ ਨੰਬਰ ਆ ਬਾਈ। ਪਹਿਲਾਂ ਦੱਸ ਦਿੰਨਾ, ਨਾਨ ਐਕਸੀਡੈਂਟਲ ਆ ਗਈ, ਲੋਨ ਹੋ ਜੂਗਾ 1.5 ਲੱਖ ਰੁਪਏ ਦੇ ਤੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਕੋਈ ਮੇਰਾ ਵੀਰ ਆ ਕੇ ਰੇਟ ਘਟਾਉਣ ਦੀ ਕੋਸ਼ਿਸ਼ ਨਾ ਕਰੇ ਵੀ ਰੇਟ ਬਾਈ ਸਾਡੇ ਤੋਂ ਇੱਕ 99 ਵੀ ਨਹੀਂ ਹੋਣਾ ਹੈਗਾ।
ਰੇਟ ਠੀਕ ਹੈ ਜੀ। ਰੇਟ ਬਈ ਮਿੱਤਰੋ ਜੈਸ ਨੋ ਵਾਲੇ ਰੇਟ ਨੇਗੇ ਜਿਹੜੇ ਤੁਹਾਨੂੰ ਦੱਸ ਰਹੇ ਹੈਗੇ।
ਹਾਂ ਬਾਈ ਜੀ, ਵਧਾ ਕੇ ਆਪਣਾ ਕੋਈ ਕੰਮ ਨਹੀਂ ਹੈਗਾ, ਲਾਸਟ ਪ੍ਰਾਈਸ ਹੁੰਦੇ ਆਪਣੇ।
ਜੇ ਵਧਾ ਕੇ ਦੱਸਣੇ ਹੋਵੇ ਚਾਹੇ 20 20 ਹਜ਼ਾਰ ਜਿੰਨਾ ਮਰਜ਼ੀ ਦੱਸ ਦਿਓ। ਠੀਕ ਹੈ ਜੀ।
ਜਿਹੜੇ ਵੀ ਕਾਰਾਂ ਦੇ ਰੇਟ ਦੇ ਤੇ ਉਸ ਤੋਂ ਰੇਟ ਘੱਟ ਨਹੀਂ ਹੋਣੇ ਹੈਗੇ, ਪਹਿਲਾਂ ਦੱਸ ਦਿੰਦਾ ਬਾਈ ਜੀ।
ਠੀਕ ਹੈ ਜੀ, ਮਤਲਬ ਜੈਸ ਨੋ ਵਾਲੇ ਰੇਟ ਹੀ ਨੇਗੇ।
ਫੋਨ ਕਰਕੇ ਇਹ ਨਾ ਕਿਹੋ ਬਾਈ ਜੀ 1,95,000 ਰੁਪਏ ਲੈ ਲਓ, ਸਿਰਫ 2 ਲੱਖ ਰੁਪਏ ਦੀ ਕਾਰ ਮਿਲਣੀ ਆ ਸਿਰਫ ਪੰਜਾਬ ਮੋਟਰ ਤੋਂ।
ਠੀਕ ਹੈ ਬਾਈ, ਯੈਸ ਔਰ ਨੋ। ਤੇ ਅੱਗੇ ਆ ਗਏ ਬਾਈ ਜੀ ਵੈਗਨਰ।
ਇਹ ਆ ਗਈ ਬਾਈ ਜੀ ਵੈਗਨਰ 10/11, ਇਹ ਵੀ ਆਲਟੋ ਤੋਂ ਸਸਤੀ ਕਾਰ ਆ, ਪੈਟਰੋਲ ਪਲੱਸ CNG ਦੀ ਕਾਰ ਆ, ਨਵੇਂ ਟਾਇਰਾਂ ਦੇ ਵਿੱਚ, ਨਾਨ ਐਕਸੀਡੈਂਟਲ ਚੰਗੀ ਕਾਰ ਆ ਬਾਈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਸੀਟ ਕਵਰ ਚੈੱਕ ਕਰਾ ਦਿਓ, ਬਿਲਕੁਲ ਨਵੇਂ ਸੀਟ ਕਵਰ ਆ ਕਾਰ ਦੇ।
ਠੀਕ ਹੈ ਬਾਈ ਜੀ।
1 ਰੁਪਏ ਲਾਉਣ ਦੀ ਲੋੜ ਨਹੀਂ ਹੈਗੀ, ਤੇਲ ਪਾਉਣਾ ਤੇ ਚਲਾਉਣੀ ਆ।
ਠੀਕ ਹੈ, ਮਤਲਬ ਜਿਹੜੇ ਵੀਰਾਂ ਦਾ ਕੱਦ ਵੱਡਾ ਗਾ ਨਾ, ਉਹਨਾਂ ਵਾਸਤੇ ਬੈਸਟ ਆ ਨਾ ਬਈ ਇਹ ਕਾਰ।
ਹਾਂਜੀ, ਉਹਨਾਂ ਵਾਸਤੇ ਬੈਸਟ ਆ ਵੀਰੇ। ਜਿਸ ਕਿਸੇ ਮੇਰੇ ਵੀਰ ਦਾ ਕਰਿਆਨੇ ਦਾ ਕੰਮ ਆ, ਉਸ ਲਈ ਵੀ ਕਿਸੇ ਤੋਹਫੇ ਤੋਂ ਘੱਟ ਨਹੀਂ ਹੈਗੀ ਕਾਰ ਬਾਈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਏਸੀ ਹੀਟਰ ਚਾਲੂ, ਨਵੀਂ ਕਾਰ, ਛੋਟਾ ਰੇਟ,
ਠੀਕ ਹੈ ਜੀ। ਸਿਰਫ 1 ਲੱਖ।
1,20,000 ਰੁਪਏ ਦੀ ਕਾਰ ਲੈ ਜਾਓ,
ਲੈ ਮਿੱਤਰੋ, 1 ਲੱਖ ਤੇ 20,000 ਰੁਪਏ ਦੀ।
20,000 ਰੁਪਏ ਦੀ।
ਮਤਲਬ ਬਈ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਕਾਰ ਦਿਖਾਈ ਸੀ, ਉਦੋਂ ਅਜੇ ਇਹ ਕਾਰ ਆਈ ਸੀ ਨਾ।
ਆਈ ਸੀਗੀ ਰਾਤ ਨੂੰ ਬਾਈ ਜੀ, ਤਿਆਰ ਨਹੀਂ ਹੋਈ ਸੀਗੀ।
ਠੀਕ ਹੈ ਜੀ, ਹੁਣ ਤਿਆਰ ਹੋਈ ਦੇਖੋ ਮਿੱਤਰੋ, ਪੂਰਾ ਕੋਕਾ ਬਣੀ ਪਈ ਆ ਕਿ 1 ਲੱਖ ਤੇ 20,000 ਰੁਪਏ ਦੀ। ਤੇ ਅਗਲੇ ਬਾਈ ਜੀ,
ਅੱਗੇ ਆ ਗਈ ਬਾਈ ਜੀ ਸਵਿਫਟ
ਲੈ ਮਿੱਤਰੋ ਕੰਡੀਸ਼ਨ ਚੈੱਕ ਕਰੋ। ਤੇ ਮਾਡਲ ਬਾਈ ਜੀ?
2015 ਮਾਡਲ ਆ ਵੀਰੇ, HR number ਦੇ ਵਿੱਚ, ਨਵੇਂ ਸੀਟ ਕਵਰ ਆ, 3D matting ਕੀਤੀ ਹੋਈ ਹੈਗੀ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ।
ਠੀਕ ਹੈ ਜੀ।
ਕਾਰ ਦੀ ਵੀਰੇ ਕੰਡੀਸ਼ਨ ਚੈੱਕ ਕਰਾ ਦਿਓ, ਬਿਲਕੁਲ ਬ੍ਰਾਂਡ ਨਿਊ ਕਾਰ ਆ ਬਾਈ ਜੀ।
ਠੀਕ। ਲੈ ਮਿੱਤਰੋ, ਬ੍ਰਾਂਡ ਨਿਊ ਕਾਰ।
ਏਸੀ ਹੀਟਰ ਓਕੇ, ਨਵੇਂ ਇੰਜਨ ਦੀ, ਨਵੇਂ ਗੇਅਰ ਦੀ ਬਾਈ, ਬਿਲਕੁਲ ਨਵੀਂ ਕਾਰ,
ਠੀਕ ਹੈ ਜੀ। ਚਾਲ ਚਲਾਵਾ ਫੁੱਲ ਚੰਗਾ।
ਫੁੱਲ ਚੰਗਾ ਕਾਰ ਆ ਬਾਈ।
ਠੀਕ ਹੈ ਜੀ।
13 ਮਾਡਲ ਦੇ ਰੇਟ 'ਚ ਕਾਰ ਦੇ ਦਾਂਗੇ ਬਾਈ ਜੀ, ਸਿਰਫ 13 ਮਾਡਲ ਦੇ ਰੇਟ 'ਚ ਕਾਰ ਲੈ ਜਾਓ, 3,10,000 ਰੁਪਏ ਦੀ ਕਾਰ ਦੇਣਾ ਬਾਈ ਜੀ।
ਠੀਕ ਹੈ। ਲੈ ਮਿੱਤਰੋ, 13 ਮਾਡਲ ਦੇ ਰੇਟ 'ਚ 15 ਮਾਡਲ।
ਕੋਈ 13 ਮਾਡਲ ਨਹੀਂ ਦਿੰਦਾ ਹੈਗਾ ਸਵਿਫਟ।
ਠੀਕ ਹੈ। ਲੈ ਮਿੱਤਰੋ, ਹੁਣ ਤੁਹਾਨੂੰ 15 ਮਾਡਲ ਮਿਲੂ।
ਪੰਜਾਬ ਮੋਟਰ ਹੀ ਹੈ ਜਿਹੜਾ 15 ਮਾਡਲ ਤੁਹਾਨੂੰ 3,10,000 ਰੁਪਏ ਦੀ ਕਾਰ ਦੇਈ ਜਾ ਰਿਹਾ।
ਠੀਕ ਹੈ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ।
ਹੋਂਡਾ ਸਿਟੀ ਬਾਈ ਜੀ, iVTEC BMT top variant ਦੇ ਵਿੱਚ, ਨਵੇਂ ਸੀਟ ਕਵਰ, ਨਵੇਂ ਟਾਇਰ, ਇਹ ਵੀ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਆ ਬਾਈ ਜੀ।
ਠੀਕ ਹੈ ਬਾਈ ਜੀ। ਲੈ ਮਿੱਤਰੋ, ਠੀਕ ਹੈ ਜੀ। ਝੋਟਾ ਗੱਡੀ ਗਲੀ ਹੈ ਨਾ ਬਾਈ ਜੀ?
ਟੋਟਾ ਗੱਡੀ ਕਹਿ ਦਈਏ ਬਾਈ ਜੀ, ਪਿਓਰ ਪੈਟਰੋਲ ਦੀ ਕਾਰ ਆ, 11 ਮਾਡਲ ਹੈਗੀ।
ਠੀਕ ਹੈ ਬਾਈ ਜੀ।
ਇਹ ਤੇ ਵੀ ਦੱਸ ਦੇਣਾ ਲੋਨ ਨਹੀਂ ਹੋਣਾ ਹੈਗਾ, ਕੋਈ ਮੇਰਾ ਵੀਰ ਲੋਨ ਵਾਸਤੇ ਕਾਲ ਨਾ ਕਰੇ।
ਠੀਕ ਹੈ ਜੀ। ਨਗਦ ਵਾਲੀ ਕਾਰ ਆ ਗਈ ਸਿੱਧਾ ਕਹਦੇ ਨਾ।
ਆਫਰ ਰੇਟ ਦੀ ਕਾਰ ਆ, ਕੈਸ਼ ਦੀ ਕਾਰ ਆ ਇਹ, ਕੈਸ਼ ਦੀ ਕਾਰ ਆ ਗਈ, ਆਫਰ ਰੇਟ ਦੀ ਕਾਰ ਆ ਗਈ, 1,40,000 ਰੁਪਏ ਦੀ ਕਾਰ।
ਠੀਕ ਆ ਬਾਈ ਜੀ। ਯੈਸ ਔਰ ਨੋ? ਯੈਸ ਔਰ ਨੋ? ਸਿਰਫ 1 ਲੱਖ ਤੇ 40,000 ਰੁਪਏ ਦੇ।
ਬਾਕੀ ਪਾਰਟੀ ਤੋਂ ਮੌਕੇ ਤੇ ਮਾਣ ਤਾਣ ਵੀ 2-4 ਹਜ਼ਾਰ ਰੁਪਏ ਹੋਰ ਵੀ ਕਰਵਾ ਕੇ ਦੇਵਾਂਗੇ ਬਾਈ ਜੀ।
ਮਤਲਬ ਠੀਕ ਹੈ ਜੀ। ਇਹ ਗੱਡੀ ਚੋਂ ਬਈ ਤੁਹਾਡਾ 2-4 ਹਜ਼ਾਰ ਰੁਪਇਆ ਹੋਰ ਵੀ ਮਾਣ ਤਾਣ ਹੋ ਜੀ।
ਹਾਂ,
2-4 ਹਜ਼ਾਰ ਕਿਹਾ ਨਾ, ਮੇਰੀ ਵੀਡੀਓ ਦੇਖ ਕੇ ਆ ਜਾਓ, 5000 ਰੁਪਏ ਮਾਣ ਤਾਣ ਹੋ ਜੀ।
5000 ਰੁਪਏ ਮਾਣ ਤਾਣ ਕਰ ਦਾਂਗੇ।
ਤੇ ਅੱਗੇ ਆ ਗਏ ਬਈ ਕਰੇਟਾ।
ਤੇ ਇਹ ਮਾਡਲ ਹੋਊਗਾ ਬਾਈ ਜੀ?
17 ਮਾਡਲ ਆ ਬਾਈ।
ਠੀਕ ਹੈ ਜੀ।
ਇਹ ਵੀ ਆਫਰ ਰੇਟ ਦੀ ਕਾਰ ਆ ਗਈ।
ਠੀਕ ਹੈ ਜੀ।
ਸਾਰੀ ਓਰੀਜਨਲ ਆ ਗਈ।
ਠੀਕ ਹੈ ਜੀ।
ਹਲਕੀ ਫੁਲਕੀ ਟਚਿੰਗ ਕਹਿ ਸਕਦੇ, ਨਾਨ ਐਕਸੀਡੈਂਟਲ ਆ ਗਈ।
ਠੀਕ ਹੈ ਜੀ।
S plus variant ਹੈਗੀ, ਫਸਟ ਓਨਰ ਆ, ਦਿੱਲੀ ਨੰਬਰ ਕਾਰ ਆ।
ਠੀਕ ਹੈ। ਠੀਕ ਆ ਬਾਈ ਜੀ, ਫਸਟ ਓਨਰ ਦੀ ਆ ਮਿੱਤਰੋ।
ਇਹ ਵੀ ਬਰੀਜਾ ਦੇ ਮੁੱਲ ਦੀ ਕਾਰ ਲੈ ਜਾਓ ਬਾਈ ਜੀ।
ਬਾਕੀ ਤੁਸੀਂ ਸਸਤੀਆਂ ਕਾਰਾਂ।
ਹਾਂ, ਬਰੀਜਾ ਕੋਈ 17 ਮਾਡਲ ਬਰੀਜਾ ਨਹੀਂ ਦਿੰਦਾ ਹੈਗਾ ਬਾਈ ਜੀ। ਸਿਰਫ ਪੰਜਾਬ ਮੋਟਰ ਇਹ 5,60,000 ਰੁਪਏ ਦੀ।
ਤੇ ਸ਼ੀਸ਼ੇ ਨਾਲ ਦੇ ਬਾਈ?
ਸਾਰੇ ਸ਼ੀਸ਼ੇ ਨਾਲ ਦੇ, ਜੈਸ ਨੋ ਵਾਲਾ ਪ੍ਰਾਈਜ਼ ਆ ਬਾਈ ਜੀ।
ਠੀਕ ਹੈ ਜੀ।
ਜੈਸ ਨੋ ਵਾਲਾ ਪ੍ਰਾਈਜ਼ 5,60,000 ਰੁਪਏ। ਜੇ ਮੇਰਾ ਵੀਰ ਕੋਈ ਲੋਨ ਕਰਵਾਉਣਾ ਚਾਹੁੰਦਾ, 5 ਤੋਂ 5.25 ਦਾ ਲੋਨ ਵੀ ਕਾਰ ਤੇ ਕਰਵਾ ਕੇ ਦੇਵਾਂਗੇ।
ਲੈ ਮਿੱਤਰੋ, 5 ਤੋਂ ਸਵਾ 5 ਤੱਕ ਦਾ ਲੋਨ ਹੋ ਜੂ, ਤਕਰੀਬਨ 25-30 ਹਜ਼ਾਰ ਰੁਪਏ ਲਿਆਓ।
ਲਾਸਟ 50,000 ਰੁਪਏ ਵਿਦ ਨੰਬਰ ਬਾਈ ਜੀ।
ਠੀਕ ਹੈ ਜੀ। ਲੈ ਮਿੱਤਰੋ, 50,000 ਰੁਪਏ ਚ ਵਿਦ ਨੰਬਰ ਵੀ ਮਿਲ ਜੂਗਾ।
ਹਾਂਜੀ, ਬਿਲਕੁਲ ਸਸਤੀ ਕਾਰ ਆ ਗਈ, ਆਫਰ ਰੇਟ ਦੀਆਂ ਕਾਰਾਂ ਆ ਰਹੀਆਂ ਪੰਜਾਬ ਮੋਟਰ ਕੋਲੇ।
ਠੀਕ ਹੈ ਜੀ।
ਕਿਤੇ ਵੀਰੇ ਘਰੇ ਰਾਇ ਕਰਦੀ ਨਾ ਰਹਿ ਜਾਓ, ਫੋਨ ਨਾ ਘੁਮਾਉਂਦੇ ਰਹਿ ਜਾਓ, ਐਨੇ ਚ ਕੋਈ ਮੇਲਾ ਕੋਈ ਹੋਰ ਲੁੱਟ ਕੇ ਲੈ ਜੇ।
ਠੀਕ ਹੈ, ਜਿਵੇਂ ਆਲਟੋ ਵਾਲਾ ਕੰਮ ਹੋਇਆ ਸੀ, ਆਲਟੋ ਵਾਲਾ ਕੰਮ ਹੋਇਆ ਸੀਗਾ।
ਹਾਂਜੀ ਬਾਈ ਜੀ, ਆਲਟੋ ਦੇ ਬੜੇ ਫੋਨ ਆਏ ਸਾਡੇ ਕੋਲੇ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਸਾਡੇ ਕੋਲੇ ਸਟਾਕ ਤੁਹਾਡੀ ਪ੍ਰਮਾਤਮਾ ਦੀ ਕਿਰਪਾ ਨਾਲ ਸਭ ਤੁਹਾਡੇ ਪਿਆਰ ਨਾਲ ਸਾਡੇ ਕੋਲੇ ਸਟਾਕ ਨਹੀਂ ਪੂਰਾ ਹੋ ਰਿਹਾ।
ਲੈ ਮਿੱਤਰੋ, ਫਿਰ ਅਗਲੀ ਸਵਿਫਟ ਕਾਰ ਆ ਗਈ ਮਿੱਤਰੋ, ਕੰਡੀਸ਼ਨ ਚੈੱਕ ਕਰੋ ਤੇ ਮਾਡਲ ਰਹੂ ਬਾਈ ਜੀ ਇਹ?
14 ਮਾਡਲ ਆ ਬਾਈ ਜੀ, 14/15 ਕਹਿ ਸਕਦੇ ਆਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਸਾਰੇ ਸ਼ੀਸ਼ੇ ਨਾਲ ਦੇ ਆਗੇ, ਹਲਕੀ ਫੁਲਕੀ ਟਚਿੰਗ ਹੈਗੀ ਹੈ ਕਾਰ ਦੀ,
ਠੀਕ ਹੈ ਬਾਈ ਜੀ।
ਹਲਕੀ ਫੁਲਕੀ ਟਚਿੰਗ ਹੈਗੀ ਹੈ, ਟਾਇਰ ਭੜੋਕੇ ਵੀਰੇ, ਤੇਲ ਪਾਉਣੇ ਤੇ ਚਲਾਉਣੀ ਹੈਗੀ। ਇਹ ਵੀ ਆਫਰ ਰੇਟ ਦੀ ਕਾਰ ਆ, ਛੋਟੇ ਰੇਟ ਦੀ ਕਾਰ ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਚੰਗੇ।
ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ ਫੁੱਲ ਲੋਨ ਵੀ ਕੀਤਾ ਜਾਊਗਾ।
ਠੀਕ ਹੈ ਜੀ।
3 ਲੱਖ ਰੁਪਏ ਦੀ ਕਾਰ ਲੈ ਜਾਓ, ਫੁੱਲ ਲੋਨ ਕਰਵਾ ਕੇ ਦੇਵਾਂਗੇ। ਆਧਾਰ ਕਾਰਡ ਲੈ ਕੇ ਆਓ ਤੇ ਕਾਰ ਲੈ ਜਾਓ।
ਲੈ ਮਿੱਤਰੋ, ਆਧਾਰ ਕਾਰਡ ਲਿਆਓ ਤੇ ਕਾਰ VDI ਜਿਹੜੀ ਮਿਲਦੀ ਨਹੀਂ ਹੈਗੀ।
VDI ਬਾਈ ਜੀ ਉਹ ਵੀ। ਹਾਂਜੀ, ਜਿਹੜੀ ਵੀਰੇ ਕਿਤੇ ਮਿਲਦੀ ਨਹੀਂ ਹੈਗੀ।
ਠੀਕ ਹੈ ਬਾਈ ਜੀ। ਤੇ ਅੱਗੇ ਆਲਟੋ ਆ ਗਈ ਬਾਈ ਜੀ, ਤੇ ਇਹ ਮਾਡਲ?
5 ਮਾਡਲ ਕਾਰ ਆ ਬਾਈ ਜੀ, 20 ਦਿਨ ਹੋਏ ਪਾਸਿੰਗ ਐਕਸਪਾਇਰ ਹੋਈ ਨੂੰ, ਸਾਰੀ ਓਰੀਜਨਲ ਕਾਰ ਆ ਗਈ, ਛੋਟੇ ਰੇਟ ਦੀ ਕਾਰ ਹੈ ਵੀ, ਬਿਲਕੁਲ ਛੋਟੇ ਰੇਟ ਦੀ ਕਾਰ ਆ, ਸਾਰੀ ਓਰੀਜਨਲ ਹੈਗੀ, ਟਾਇਰ ਭੜੋਕਿਆ, ਨੰਬਰ ਪੰਜਾਬ ਆ, ਏਸੀ ਹੀਟਰ ਚਾਲੂ ਆ, 20 ਦਿਨ ਹੋਏ ਪਾਸਿੰਗ ਐਕਸਪਾਇਰ ਹੋਈ ਨੂੰ, ਨਵੀਂ ਕਾਰ ਆ ਗਈ ਬਾਈ ਜੀ, ਨਵੇਂ ਸੀਟ ਕਵਰ, ਏਸੀ ਹੀਟਰ ਚਾਲੂ, ਬੁਲਬੁਲ ਦਾ ਬੱਚਾ ਕਹਿ ਸਕਦੇ ਆ, ਕਿਸੇ ਤੋਹਫੇ ਤੋਂ ਘੱਟ ਨਹੀਂ ਹੈਗੀ ਬਾਈ ਜੀ ਕਾਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨੰਬਰ ਵੀ ਪੰਜਾਬ ਆ। ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਰਹੂਗਾ ਬਾਈ?
ਜਿਹੜੇ ਮੇਰੇ ਵੀਰ ਓਰੀਜਨਲ ਕਾਰ ਮੰਗ ਰਹੇ ਹੈਗੇ, ਪੰਜਾਬ ਮੋਟਰ ਤੁਹਾਡੇ ਲਈ ਓਰੀਜਨਲ ਲੈ ਕੇ ਆਇਆ। ਜੇ ਮੇਰਾ ਵੀਰ ਕੋਈ ਪਾਸਿੰਗ ਕਰਵਾਉਣਾ ਚਾਹੁੰਦਾ, 10,000 ਰੁਪਏ ਪਾਸਿੰਗ ਤੇ ਲੱਗਣਾਗਾ, ਪਾਸਿੰਗ ਵੀ ਕਰਵਾ ਕੇ ਦੇਵਾਂਗੇ।
ਠੀਕ ਹੈ। ਪਾਸਿੰਗ ਵਾਲਾ ਰੇਟ ਦੱਸ ਜੀ ਦੀਪ ਹੁਣ।
ਪਾਸਿੰਗ ਨਾਲ ਲੈਣੀ ਆ 80,000 ਰੁਪਏ ਦੀ ਕਾਰ ਬਾਈ ਜੀ, ਬਿਨਾਂ ਪਾਸਿੰਗ ਤੋਂ ਲੈਣੀ ਆ ਤਾਂ 70,000 ਰੁਪਏ ਦੀ, ਸਾਰੀ ਓਰੀਜਨਲ, ਫਰੰਟ ਸ਼ੀਸ਼ੇ ਨਾਲ ਦਾ,
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਸਿਰਫ ਔਰ ਸਿਰਫ 70,000 ਰੁਪਏ ਦੀ ਅਲਟਰਾ ਮੋਟਰਸਾਈਕਲ ਦੇ ਮੁੱਲ ਦੇ।
ਬਿਨਾਂ ਪਾਸਿੰਗ ਤੋਂ, ਪਾਸਿੰਗ ਦੇ ਨਾਲ ਬਾਈ 80,000 ਰੁਪਏ ਦੀ ਕਾਰ ਆ, ਮਰੂਤੀ ਦੇ ਮੁੱਲ ਦੀ ਕਾਰ ਆ ਬਾਈ ਜੀ।
ਠੀਕ ਹੈ, ਮਰੂਤੀ ਦੇ ਮੁੱਲ ਦੀ ਗੱਲ ਹੈ। ਤੇ ਅਗਲੀ ਇਹ ਹੈਗੀ ਬਾਈ ਜੀ। ਠੀਕ ਹੈ ਜੀ।
ਜੈਨ ਸਟੀਲੋ ਆ, 78,000 ਵਿਦ ਰਿਕਾਰਡ ਦੇ ਨਾਲ ਚੱਲਿਓ, ਸਾਰੇ ਸ਼ੀਸ਼ੇ ਨਾਲ ਦੇ, ਸਾਰੀ ਓਰੀਜਨਲ ਕਾਰ ਹੈ ਵੀ।
ਠੀਕ ਹੈ, ਜੈਨ ਸਟੀਲੋ। ਠੀਕ ਹੈ ਬਾਈ ਜੀ।
LXI model ਆ ਬਾਈ ਜੀ। ਜਦੋਂ ਆਪਾਂ ਕਾਰ ਦੇ ਵਿੱਚ ਬਹਿਣੇ ਆ ਨਾ, ਫੀਲਿੰਗ ਵਾਈਬ ਇਹੋ ਜਿਹੀ ਆਉਂਦੀ ਜਿਵੇਂ ਉੱਚੀ ਕਾਰ ਆ ਗਈ ਨਵੀਂ।
ਠੀਕ ਹੈ, ਵੱਡੀਆਂ ਵਾਲੀ ਆਉਂਦੀ ਆ। ਠੀਕ ਹੈ ਜੀ।
ਖੁੱਲੀ ਡੁੱਲੀ ਕਹਿ ਲਈਏ ਆਪਾਂ।
ਖੁੱਲੀ ਡੁੱਲੀ ਕਹਿ ਸਕਦੇ ਆ ਬਾਈ ਜੀ, ਜਮਾਂ ਪੂਰੀ ਖੁੱਲੀ ਡੁੱਲੀ ਹੈ। ਮੇਰੇ ਪੱਗ ਵਾਲੇ ਵੀਰਾਂ ਵਾਸਤੇ ਤੋਹਫਾ ਲੈ ਕੇ ਆਏ ਆ।
ਠੀਕ ਆ ਬਾਈ ਜੀ।
LXI ਅੱਗੇ ਵਾਲੀ ਪਾਵਰ ਵਿੰਡੋ ਆ ਬਾਈ ਜੀ, ਸਾਰੀ ਓਰੀਜਨਲ ਨਵੀਂ ਕਾਰ, ਛੋਟੇ ਰੇਟ ਦੀ ਕਾਰ,
ਠੀਕ ਹੈ ਜੀ। ਠੀਕ ਹੈ ਜੀ। ਓਨਲੀ 1 ਲੱਖ।
18,000 ਰੁਪਏ ਦੀ ਕਾਰ ਲੈ ਜਾਓ।
ਠੀਕ ਹੈ ਜੀ, ਸਿਰਫ 1 ਲੱਖ ਤੇ 18,000 ਰੁਪਏ।
ਸਿਰਫ 18,000 ਰੁਪਏ ਦੀ, 1,18,000 ਰੁਪਏ ਦੀ ਕਾਰ ਲੈ ਜਾਓ।
ਹੁਣ ਇਹ ਵੀ ਸਸਤੀ ਦਿਖਾ ਦੇ।
ਸਾਰੀ ਓਰੀਜਨਲ ਆ। ਜਿਹੜੇ ਮੇਰੇ ਵੀਰ ਦੋਨੇ ਕਾਰਾਂ ਦਿਖਾਈਆਂ, ਦੋਨੇ ਸਾਰੀਆਂ ਓਰੀਜਨਲ ਆ।
ਠੀਕ ਹੈ ਜੀ।
ਜਿਹੜੀ ਮੇਰੇ ਵੀਰ ਨੂੰ ਕਾਰ ਓਰੀਜਨਲ ਹੋਊਗੀ, ਓਰੀਜਨਲ ਕਹਿ ਕੇ ਵੇਚਾਂਗੇ, ਪੇਂਟ ਨੂੰ ਪੇਂਟ ਕਹਿ ਕੇ ਵੇਚਾਂਗੇ।
ਠੀਕ ਆ ਬਾਈ ਜੀ, ਇਦੋਂ ਵੀ ਸਸਤੀ ਦਿਖਾ ਦੀ ਹੁਣ।
ਇਸ ਤੋਂ ਵੀ ਸਸਤੀ ਕਾਰ ਦਿਖਾ ਦੀ, ਆ ਜਾਓ ਬਾਈ ਜੀ।
ਅੱਗੇ ਆ ਗਈ ਮਰੂਤੀ, ਤੇ ਇਹ ਮਾਡਲ ਆ ਬਾਈ ਜੀ ਆਪਾਂ?
7 ਮਾਡਲ ਆ ਬਾਈ ਜੀ, ਪਾਸਿੰਗ ਹੈ ਨਹੀਂਗੀ, ਪੈਟਰੋਲ ਪਲੱਸ CNG ਦੀ ਕਾਰ ਆ, ਏਸੀ ਵਾਲੀ ਮਰੂਤੀ ਹੈ ਵੀਰੇ।
ਠੀਕ ਆ ਬਾਈ। ਠੀਕ ਆ ਬਾਈ ਜੀ।
ਜਿਹੜੇ ਮੇਰੇ ਵੀਰ ਤੋਹਫਾ ਲੱਭ ਰਹੇ ਹੈਗੇ, ਏਸੀ ਵਾਲੀ ਮਰੂਤੀ ਹੈਗੀ, ਪੈਟਰੋਲ ਪਲੱਸ CNG ਹੈਗੀ, 7 ਮਾਡਲ ਆ, ਫਰੰਟ ਸ਼ੀਸ਼ੇ ਤੱਕ ਵੀ ਕਾਰ ਦਾ ਨਾਲ ਦਾ ਵੀਰੇ, ਚਾਲ ਚਲਾਵ ਦੀ ਬਿਲਕੁਲ ਨਵੀਂ, 35,000 ਚੱਲੀ ਹੋਈ ਕਾਰ, ਇੰਜਨ ਗੇਅਰ ਦੀ ਨਵੀਂ ਕਾਰ, ਪਾਸਿੰਗ ਹੈ ਨਹੀਂਗੀ, ਨਵੇਂ ਟਾਇਰ ਨੇ, ਫਰੰਟ ਸ਼ੀਸ਼ੇ ਤੱਕ ਕਾਰ ਦਾ ਨਾਲ ਦਾਗਾ, ਏਸੀ ਵਾਲੀ ਮਰੂਤੀ ਜਿਹੜੇ ਮੇਰੇ ਵੀਰ ਲੱਭ ਰਹੇ ਨੇ, ਮੋਟਰਸਾਈਕਲ ਦੇ ਮੁੱਲ ਦੀ ਕਾਰ ਆ ਗਈ, ਸਸਤੀ ਕਾਰ ਆ, ਜਿਹੜੇ ਮੇਰੇ ਵੀਰ ਨੇ ਘਰੇ ਰੱਖਣੀ ਆ, ਸ਼ੌਂਕੀਆ।
ਠੀਕ ਆ ਬਾਈ। ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ ਚਾ ਇੰਜਨ ਗੇਅਰ ਦੀ ਚੰਗੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਿਰਫ ਔਰ ਸਿਰਫ 100 ਗਿਆ।
CNG ਦੀ ਕਾਰ ਆ, ਖੇਤ ਬੰਨੇ ਜਾਣ ਨੂੰ ਵੀ ਬਾਈ ਮਰਦੀ ਨਹੀਂ ਹੈਗੀ, ਕੋਈ ਨੇੜੇ ਤੇੜੇ ਕਿਤੇ ਵੀ ਜਾਣਾ, ਗਰਮੀਆਂ ਦਾ ਮੌਸਮ ਆ ਕਿ ਏਸੀ ਵਾਲੀ ਕਾਰਾਂ ਹੀ ਲੈ ਕੇ ਆਏ ਆ, ਛੋਟੇ ਰੇਟ ਦੀ ਕਾਰ ਆ, 55,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ, 55,000 ਰੁਪਏ ਦੀ,
ਠੀਕ ਹੈ ਜੀ। ਠੀਕ ਹੈ ਜੀ। ਰੇਟ ਰਹੂਗਾ ਸਿਰਫ ਔਰ, ਲੈ ਮਿੱਤਰੋ, ਸਿਰਫ ਔਰ ਸਿਰਫ 55,000 ਦੀ, ਮਾਡਲ 7।
7 ਮਾਡਲ, ਫਰੰਟ ਸ਼ੀਸ਼ੇ ਤੱਕ ਨਾਲ ਦਾ ਬਾਈ ਜੀ ਕਾਰ ਦਾ।
ਠੀਕ ਆ ਬਾਈ ਜੀ। ਤੇ ਅਗਲੀ ਬਾਈ ਜੀ ਇਹ ਆ ਗਈ।
ਬਲੈਰੋ ਕੈਂਪਰ ਲੈ ਕੇ ਆਏ ਬਾਈ ਜੀ, ਬਹੁਤ ਜ਼ਿਆਦਾ ਸਾਨੂੰ ਫੋਨ ਆ ਰਹੇ ਸੀ, ਸਾਰਾ ਓਰੀਜਨਲ ਆ ਗੱਡੀ।
ਠੀਕ ਹੈ ਜੀ। ਠੀਕ ਹੈ ਜੀ। ਪੀਵੀ
ਗੱਡੀ ਦੀ ਕੰਡੀਸ਼ਨ ਚੈੱਕ ਕਰਾ ਦਿਓ,
ਲੈ ਹਜੇ ਧੋਤੀ ਵੀ ਨਹੀਂ।
ਧੋਤੀ ਵੀ ਹੈ ਨਹੀਂ ਬਾਈ ਜੀ, 22 ਮਾਡਲ ਹੈਗੀ।
ਠੀਕ ਹੈ ਜੀ। ਲੋਕਲ ਸੰਗਰੂਰ ਦਾ ਨੰਬਰ ਆ।
ਹਾਂ, ਟੌਪ ਵੇਰੀਐਂਟ ਦੇ ਵਿੱਚ ਆ ਬਾਈ ਜੀ, ਟੌਪ ਵੇਰੀਐਂਟ ਦੇ ਵਿੱਚ ਹੈਗੀ।
ਠੀਕ ਠੀਕ ਆ। ਲੈ ਮਿੱਤਰੋ, ਚਾਲ ਚਲਾਵਾ। ਠੀਕ ਹੈ ਜੀ।
ਜੇ ਕੋਈ ਮੇਰਾ ਵੀਰ ਕੈਸ਼ ਤੇ ਲੈਣਾ ਚਾਹੁੰਦਾ, ਕੈਸ਼ ਦੀ ਵੀ ਕਾਰ ਦੇ ਦਾਂਗੇ ਆਪਾਂ ਇਹ।
ਮਾਡਲ ਹੈਗੀ ਬਾਈ ਜੀ ਇਹ?
ਕੈਸ਼ ਦੀ 22 ਮਾਡਲ ਆ, ਟੌਪ ਵੇਰੀਐਂਟ ਦੇ ਵਿੱਚ ਆ, ਕੈਸ਼ ਦੀ 7,40,000 ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਮੇਰਾ ਵੀਰ ਕਿਸ਼ਤਾਂ ਵੀ ਇਹਦੇ ਵੀਰੇ ਲੋਨ ਪੈਂਡਿੰਗ ਹੈਗਾ, ਕੋਈ ਮੇਰਾ ਵੀਰ ਕਿਸ਼ਤਾਂ ਤੇ ਗੱਡੀ ਸਾਂਭਣਾ ਚਾਹੁੰਦਾਗਾ, ਉਹਨੂੰ ਕਿਸ਼ਤਾਂ ਤੇ ਵੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਚੱਲਦੇ ਲੋਨ ਤੇ ਮਿਲ ਜੂਗੇ।
48 ਕਿਸ਼ਤਾਂ ਵੀਰੇ, 17 ਭਰੀਆਂ ਹੋਈਆਂ ਨੇ, 31 ਪੈਂਡਿੰਗ ਆ, 20,300 ਰੁਪਏ ਦੀ ਕਿਸ਼ਤ ਹੈਗੀ।
ਠੀਕ ਆ ਬਾਈ। ਠੀਕ ਆ ਬਾਈ ਜੀ। ਮਿੱਤਰੋ, ਚੈੱਕ ਕਰ ਲਓ, ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਕਿ ਮਤਲਬ ਜਿਹੜਾ ਲਫਾਫਾ ਬਾਈ ਹਜੇ ਤੱਕ ਨਾਲ ਦਾ ਪਿਆ ਨਾ ਵਿਕਦੀ ਪਰ।
ਇਹਦੇ ਨਾਲ ਡਾਊਨ ਪੇਮੈਂਟ 2,30,000 ਰੁਪਏ ਲੈ ਕੇ ਆਓ ਬਾਈ ਜੀ, ਗੱਡੀ ਲੈ ਜਾਓ।
ਠੀਕ ਹੈ ਜੀ।
ਡਾਲੇ ਦੀ ਬੋਡੀ ਦੀ ਬਿਲਕੁਲ ਨਵੀਂ ਕਾਰ ਆ, ਸਾਰੀ ਓਰੀਜਨਲ।
ਠੀਕ ਆ। ਚਾਲ ਚਲਾਵਾ ਮਿੱਤਰੋ ਫੁੱਲ ਚੰਗਾ, ਕਿ ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਵੀ ਸਾਨੂੰ ਲਿਆ ਕੇ ਦੇ ਦਿਓ। ਠੀਕ ਹੈ ਬਾਈ ਜੀ।
ਪਿਛਲੀ ਸੀਟ ਤੋਂ ਵੀਰੇ ਲਿਫਾਫੇ ਵੀ ਨਹੀਂ ਉਤਰੇ ਹੋਏ ਹੈਗੇ।
ਠੀਕ ਹੈ, ਨਾਲ ਦੀ ਪਿਆ ਗਿਆ ਨਾ ਬਾਈ।
ਲੋਨ ਲੱਗੇ ਲਗਾਏ ਨਾਲ ਵੀ ਦੇ ਦਾਂਗੇ ਬਾਈ ਜੀ, ਕੋਈ ਕੈਸ਼ ਦੀ ਲੈਣਾ ਚਾਹੁੰਦਾ ਕੈਸ਼ ਦੀ ਵੀ ਦੇ ਦਾਂਗੇ।
ਠੀਕ ਹੈ। ਠੀਕ ਹੈ ਜੀ, ਚੱਲਦੇ ਲੋਨ ਤੇ ਮਿਲ ਜਾਓ।
ਦੋਨੇ ਆਫਰ ਅਵੇਲੇਬਲ ਨੇ ਪੰਜਾਬ ਮੋਟਰ ਕੋਲੇ,
ਠੀਕ ਹੈ ਜੀ। ਆਫਰ ਰੇਟ ਹੀ ਹੈ ਤਾਂ ਗਲੀ ਨਾ ਬਾਈ।
ਆਫਰ ਰੇਟ ਆ ਬਾਈ ਜੀ, ਸਾਰੀ ਓਰੀਜਨਲ ਨਵੀਂ ਕਾਰ ਆ,
ਠੀਕ ਹੈ ਬਾਈ ਜੀ। ਠੀਕ ਹੈ, ਆਪਦਾ ਸਿਬਲ ਚੈੱਕ ਕਰਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ।
ਜ਼ਰੂਰਤ ਹੀ ਨਹੀਂ ਹੈਗੀ ਬਾਈ ਜੀ। ਜਿਨ੍ਹਾਂ ਦਾ ਸਿਬਲ 'ਚ ਪ੍ਰੋਬਲਮ ਆ ਗਈ, ਨਹੀਂ ਲੋਨ ਲੱਗੇ ਲਗਾਈ ਦੀ ਕਰ ਲੱਗੇ 2,30,000 ਡਾਊਨ ਪੇਮੈਂਟ ਲੈ ਕੇ ਉਹ ਕਾਰ ਲੈ ਜਾਓ, ਕੋਈ ਲੋਨ ਨਹੀਂ ਕਰਵਾਉਣਾ ਹੈਗਾ।
ਠੀਕ ਹੈ ਜੀ। ਠੀਕ ਆ। ਠੀਕ ਹੈ, ਸਿੱਧੇ ਆਓ ਤੇ ਸਿੱਧੇ ਲਓ।
ਪਾਵਰ ਅਟਾਰਨੀ ਵਗੈਰਾ ਬਣਵਾ ਕੇ ਆਪਾਂ ਵੀਰੇ ਕਾਰ ਹੈਂਡਓਵਰ ਕਰ ਦਾਂਗੇ।
ਸੌ ਕਰਾਂਗੇ। ਠੀਕ ਹੈ ਜੀ। ਤੇ ਅਗਲੀ ਬਾਈ ਜੀ ਇਹ ਹੈਗੀ ਸਵਿਫਟ।
ਸਵਿਫਟ ਡਿਜ਼ਾਇਰ ਆ ਬਾਈ, 2013 ਮਾਡਲ ਆ, VDI ਆ, ਸਾਰੀ ਓਰੀਜਨਲ ਕਾਰ ਆ।
ਠੀਕ ਆ ਬਾਈ।
PB number ਦੀ ਕਾਰ ਆ ਬਾਈ ਜੀ।
ਠੀਕ ਹੈ ਜੀ। ਚਾਲ ਚਲਾਵਾ ਬਾਈ ਦੀਪ।
ਬਾਈ ਜੀ, ਜਮਾ ਨਵੀਂ, ਫੈਕਟਰੀ ਦੇ ਮਾਲਕ ਕੋਲੇ ਕਾਰ ਚੱਲੀ ਹੋਈ ਹੈਗੀ।
ਐਕਸੀ। ਠੀਕ ਹੈ ਜੀ।
ਸਾਰੀ ਓਰੀਜਨਲ ਕਾਰ ਹੈਗੀ, VDI ਹੈ, ਨਵੇਂ ਟਾਇਰਾਂ ਦੇ ਵਿੱਚ, ਛੋਟੀ ਡਿੱਗੀ ਵਾਲੀ ਹੈ।
ਠੀਕ ਹੈ ਜੀ। ਠੀਕ ਹੈ ਜੀ।
13 ਮਾਡਲ ਆ, VDI, second owner, ਬਠਿੰਡਾ ਨੰਬਰ, ਸਾਰੀ ਓਰੀਜਨਲ, ਛੋਟੇ ਰੇਟ ਦੀ ਕਾਰ ਹੈਗੀ, 2,70,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਿਰਫ 2,70,000।
78,000 ਚੱਲੀ ਹੋਈ ਹੈ ਸਿਰਫ ਕਾਰ।
ਲੋਨ ਬਾਈ, ਲੋਨ ਹੋ ਜੂ ਤੇ?
ਲੋਨ ਬਾਈ 2.5 ਲੱਖ ਰੁਪਏ ਦਾ ਲੋਨ ਵੀ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਮਤਲਬ ਕਹਿ ਲਈਏ ਤੁਹਾਡਾ ਸਿਬਲ ਸਹੀ ਆ ਤਾਂ ਬਈ ਮਿੱਤਰੋ 30-35 ਹਜ਼ਾਰ ਰੁਪਏ ਲਿਆਓ ਤੇ ਕਾਰ ਲੈ ਜਾਓ।
ਸਾਰੀ ਓਰੀਜਨਲ ਕਾਰ ਆ ਬਾਈ ਜੀ, ਤੇਲ ਪਾਉਣਾ ਤੇ ਚਲਾਉਣੀ ਹੈ ਬਾਈ ਜੀ, ਜਮਾ ਨਵੀਂ, ਸਾਰੀ ਓਰੀਜਨਲ VDI।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਇਹਨਾਂ ਤੋਂ ਬਿਨਾਂ ਬਾਈ ਦੀਪ ਹੋਰ ਕਾਰ ਵੀ ਹੈਗੀ ਨੇ ਆਪਣੇ ਕੋਲੇ?
ਹੋਰ ਕਾਰਾਂ ਵੀਰੇ ਆਪਣੇ ਕੋਲ ਗੋਡਾਊਨ ਦੇ ਵਿੱਚ ਖੜੀਆਂ ਨੇ, ਇੰਨਾ ਟਾਈਮ ਨਹੀਂ ਹੈਗਾਗਾ।
ਠੀਕ ਹੈ। ਠੀਕ ਹੈ ਜੀ।
ਸਸਤੀਆਂ ਤੇ ਨਵੀਆਂ ਕਾਰਾਂ ਕੰਟੈਕਟ ਕਰਨ ਲਈ ਪੰਜਾਬ ਮੋਟਰ ਦੀ ਟੀਮ ਨਾਲ ਜਰੂਰ ਸੰਪਰਕ ਕਰੋ।
ਠੀਕ ਹੈ ਜੀ। ਤੇ ਆਉਣਾ ਕਿੱਥੇ ਬਾਈ ਦੀਪ?
ਪੰਜਾਬ ਮੋਟਰ ਮਾਨਸਾ ਦੇ ਉੱਤੇ ਬਾਈ ਜੀ।
ਠੀਕ ਹੈ ਜੀ। ਸਾਹਮਣੇ ਤੁਸੀਂ ਉਹ ਦੇਖ ਸਕਦੇ ਹੋ ਬਾਈ ਜੀ, ਮਾਨਸਾ ਕੈਂਚੀਆਂ ਨੇਗੀਆਂ।
ਉਹ ਬਾਈ ਜੀ ਮਾਨਸਾ ਕੈਂਚੀਆਂ ਨੇ।
ਠੀਕ ਹੈ ਜੀ।
ਆਪਣੇ ਉਹ ਸਾਹਮਣੇ ਪੰਜਾਬ ਟਰੈਕਟਰ ਵਾਲੇ ਵੀ ਹੈ ਬਾਈ ਜੀ। ਜੇ ਆਪਾਂ ਕੋਈ ਪੰਜਾਬ ਟਰੈਕਟਰ ਵਾਲੇ ਨੂੰ ਵੀ ਮੰਨ ਕੇ ਚੱਲੋ ਵਿਜ਼ਿਟ ਕਰਨਾ, ਉਹ ਵੀ ਆਪਣੇ ਭਰਾ ਨੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਸਾਰੇ ਇੱਕ ਥਾਂ ਹੀ ਨੇ, ਪੰਜਾਬ ਟਾਇਰਾਂ ਵਾਲੇ, ਪੰਜਾਬ ਮੋਟਰ।
ਪੰਜਾਬ ਟਰੈਕਟਰ ਵਾਲੇ, ਪੰਜਾਬ ਮੋਟਰ ਵਾਲੇ ਬਾਈ ਜੀ,
ਠੀਕ ਹੈ ਬਾਈ ਜੀ। ਮੇਨ ਰੋਡ ਤੁਸੀਂ ਦੇਖ ਸਕਦੇ ਹੋ, ਇੱਧਰ ਹੈਗਾ ਬਾਈ ਜੀ ਮਾਨਸਾ ਤੇ ਉੱਧਰ ਹੈਗਾ ਬਰਨਾਲਾ।
ਕੈਂਚੀਆਂ ਬਾਈ ਜੀ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਮੋਬਾਈਲ ਨੰਬਰ ਬਾਈ ਦੀਪ ਰਹੂਗਾ ਆਪਣਾ?
ਮੋਬਾਈਲ ਨੰਬਰ ਬਾਈ ਜੀ ਸਕਰੀਨ ਤੇ ਚੱਲ ਰਹੇ ਹੋਣਗੇ, ਸਾਡੀ ਟੀਮ ਨਾਲ ਕੰਟੈਕਟ ਕਰ ਸਕਦੇ ਹੋਗੇ।
ਠੀਕ ਹੈ। ਠੀਕ ਹੈ ਬਾਈ।
ਕਈ ਵਾਰ ਫੋਨ ਨਹੀਂ ਚੱਕਿਆ, ਦੁਬਾਰਾ ਦੱਸ ਦਿੰਦਾ, ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਤਾਂ WhatsApp ਤੇ ਮੈਸੇਜ ਜ਼ਰੂਰ ਛੱਡ ਦਿਆ ਕਰੋ ਬਾਈ ਜੀ, ਉਹਦਾ ਹਰ ਇੱਕ ਮੈਸੇਜ ਦਾ ਰਿਪਲਾਈ ਕੀਤਾ ਜਾਊਗਾ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ ਦੀਪ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਵਾ।
ਹਾਂ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਤੇ ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।